ਉਹਨਾਂ ਕੱਲ ਜੋਗਾ ਨਗਰ ਦੇ ਨੇੜੇ ਇਹ ਬੰਦਾ ਕਾਰ ਲਈ ਖੜਾ ਸੀ, ਉਹਦੇ ਵਿੱਚ ਇਹਦੇ ਹੱਥ 'ਚ ਫੀਮ ਸੀਗੀ। ਤਾਂ ਪੁੱਛਿਆ ਇਹਨੇ ਸੁਖਪਾਲ ਸਿੰਘ ਪਾਲੀ ਪੁੱਤਰ ਭੋਲਾ ਸਿੰਘ ਵਾਸੀ ਬੇਰ ਕਲਾਂ ਰਾਜਸਥਾਨ ਤੋਂ ਦੱਸਿਆ। ਤੇ ਇਹਦੇ ਕੋਲ ਇਹਦੇ ਹੱਥਾਂ 'ਚ ਇੱਕ ਕਿਲੋ ਅਫੀਮ ਇਹ ਤੋਂ ਬਰਾਮਦ ਹੋਈ। ਅਸੀਂ ਕੱਲ ਪਰਚਾ ਕਨਾਲ ਕਲੋਨੀ ਦਰਜ ਕਰਾ ਕੇ ਇਹਦੀ ਅਰੈਸਟ ਪਾ ਦਿੱਤੀ। ਹਾਂਜੀ, ਅੱਜ ਰਿਮਾਂਡ ਲਵਾਂਗੇ ਇਹਨੂੰ ਪੇਸ਼ ਕਰ। ਕਰਮਜੀਤ ਸਿੰਘ।
ਇੱਕ ਜਿਹੜੇ ਫੀਮ ਵਾਲੇ ਫੜੇ ਗਏ, ਉਹ ਕਿਸ ਤਰ੍ਹਾਂ, ਕਿੱਥੋਂ ਫੜੇ ਜੀ, ਕਿੰਨੇ ਫੜੇ ਗਏ?
ਉਹਨਾਂ ਕੱਲ ਜੋਗਾ ਨਗਰ ਦੇ ਨੇੜੇ ਇਹ ਬੰਦਾ ਕਾਰ ਲਈ ਖੜਾ ਸੀ, ਉਹਦੇ ਵਿੱਚ ਇਹਦੇ ਹੱਥ 'ਚ ਫੀਮ ਸੀਗੀ। ਫੀਮ ਦੀ ਫਰੋਲਾ ਫਰਾਲੀ ਕਰਦਾ ਸੀ। ਜਦੋਂ ਇਹਦਾ ਨਾਮ ਪਤਾ ਪੁੱਛਿਆ ਇਹਨੇ ਸੁਖਪਾਲ ਸਿੰਘ ਪਾਲੀ ਪੁੱਤਰ ਭੋਲਾ ਸਿੰਘ ਵਾਸੀ ਬੇਰ ਕਲਾਂ ਰਾਜਸਥਾਨ ਤੋਂ ਦੱਸਿਆ। ਇਹਨੂੰ ਜੋ ਇਹ ਚੈੱਕ ਕੀਤਾ ਤੇ ਇਹਦੇ ਕੋਲ ਇਹਦੇ ਹੱਥਾਂ 'ਚ ਇੱਕ ਕਿਲੋ ਅਫੀਮ ਇਹ ਤੋਂ ਬਰਾਮਦ ਹੋਈ। ਉਹਦੇ ਸੰਬੰਧੀ ਅਸੀਂ ਕੱਲ ਪਰਚਾ ਕਨਾਲ ਕਲੋਨੀ ਦਰਜ ਕਰਾ ਕੇ ਇਹਦੀ ਅਰੈਸਟ ਪਾ ਦਿੱਤੀ ਤੇ ਅੱਜ ਇਹਨੂੰ ਕੋਰਟ 'ਚ ਪੇਸ਼ ਕਰਨਾ।
ਇਹ ਮੁਖਬਰੀ ਦੇ ਆਧਾਰ ਤੇ ਫੜਿਆ ਗਿਆ ਕਿ ਜਾਂ ਕੋਈ ਗਸ਼ਤ ਕਰ ਰਹੇ ਸੀ ਪੁਲਿਸ?
ਨਹੀਂ, ਅਸੀਂ ਗਸ਼ਤ ਤੇ ਸੀਗੇ, ਗਸ਼ਤ ਦੌਰਾਨ ਹੀ ਫੜਿਆ ਜੀ।
ਕਿੱਥੇ ਦੇਣੀ ਸੀ ਇਹਨੇ, ਕੁਝ ਪਤਾ ਲੱਗਿਆ?
ਇਹ ਹਜੇ ਪੁੱਛ ਗਿੱਛ ਬਾਕੀ ਹੈ ਜੀ, ਹਜੇ ਕੋਈ ਦੱਸ ਨਹੀਂ।
ਰਿਮਾਂਡ ਲਾਉਂਗੇ ਇਹਦਾ?
ਹਾਂਜੀ, ਅੱਜ ਰਿਮਾਂਡ ਲਵਾਂਗੇ ਇਹਨੂੰ ਪੇਸ਼ ਕਰ।
ਮਾਨਸਾ ਰੋਡ ਤੋਂ ਫੜਿਆ ਜੀ?
ਹਾਂਜੀ, ਜੋਗਾ ਨਗਰ ਦੇ ਨੇੜੇ।
ਜੋਗਾ ਅੰਦਰ?
ਜੋਗਾ ਨਗਰ ਬਠਿੰਡਾ।
ਮਾਨਸਾ ਰੋਡ।
ਲੈ ਕੇ ਕਿੱਥੋਂ ਆਏ ਸੀਗੇ, ਇਹਨਾਂ ਦੱਸਿਓ ਕੁਛ?
ਹਾਂਜੀ, ਮਾਨਸਾ। ਇਹ ਕਹਿੰਦਾ ਜੀ ਸਾਡੇ ਪਿੰਡ ਹੀ ਕੋਈ ਨਾਮ ਨੂੰ ਵਿਅਕਤੀ ਦੇ ਜਾਂਦਾ ਸੀ ਆ ਕੇ ਜੀ, ਪੁੱਛ ਗਿੱਛ ਕਰਨੀ ਹੈ ਅਸੀਂ ਬਰੀਕੀ ਨਾਲ।
ਪਹਿਲਾਂ ਵੀ ਇੱਥੇ ਹੈ ਕੋਈ ਇਸ ਤਰ੍ਹਾਂ ਦੇ ਮੁਕੱਦਮੇ?
ਪਹਿਲਾਂ ਭੁੱਕੀ ਦਾ ਮੁਕੱਦਮਾ ਦੱਸਦਾ ਹੈ, ਉਹ ਵੈਰੀਫਾਈ ਕਰਨਾ ਅਸੀਂ।
ਕਾਹਦੇ ਤੇ ਸੀਗਾ ਜੀ?
ਇਹ ਗੱਡੀ ਤੇ, ਸਵਿਫਟ ਕਾਰ।